ਤੇ ਸਭ ਤੋਂ ਪਹਿਲੇ ਤੁਸੀਂ ਆਪਣਾ ਤਾਰੁਫ਼ ਕਰਾਓ, ਦੱਸੋ ਕਿ ਤੁਹਾਡਾ ਨਾਮ ਕੀ ਹੈ?
ਸਲਾਮ ਦੀਨ।
ਬਾਬਾ ਸਲਾਮ ਦੀਨ। ਤੇ ਆਪਣੇ ਵਾਲਦ ਸਾਹਿਬ ਦਾ ਕੀ ਨਾਮ ਸੀ?
ਇਮਾਮ ਦੀਨ।
ਤੇ ਆਪਣਾ ਪਿਛੋਕੜ ਪਿੰਡ ਕਿਹੜਾ ਸੀ ਇੰਡੀਆ ਵਿੱਚ?
ਇੰਡੀਆ ਵਿੱਚ ਸੀ Gaibipur।
Gaibipur।
Barwala.
Barwara, okay.
Hisar.
Hisar. ਜ਼ਿਲ੍ਹਾ ਕਿਹੜਾ ਪੈਂਦਾ ਸੀ ਆਪਾਂ ਨੂੰ?
ਹਿਸਾਰ।
ਜ਼ਿਲ੍ਹਾ ਹਿਸਾਰ ਸੀ।
ਜ਼ਿਲ੍ਹਾ ਹਿਸਾਰ ਸੀ। ਸਾਡਾ ਕਾਫਲਾ ਜ਼ਿਲ੍ਹਾ ਹਿਸਾਰ ਦਾ ਬਣਿਆ।
ਅੱਛਾ।
ਸਾਡੇ ਪੰਜ ਪਿੰਡ ਸੀ ਮੁਸਲਮਾਨਾਂ ਦੇ।
ਜੀ।
ਗੈਬੀਪੁਰ, ਖਰਕੜਾ।
ਓਕੇ।
ਤੇ ਬਰਵਾਲਾ।
ਹਾਂਜੀ।
ਤੇ ਆ ਗਈ ਉਹ ਮੰਡੀ ਆ ਗਈ ਇਹਦੀ ਪ੍ਰਭੂ ਵਾਲੇ ਦੀ।
ਠੀਕ ਹੈ।
ਮੰਡੀ ਸਾਨੂੰ ਲੱਗਦੀ ਸੀ ਪ੍ਰਭੂ ਵਾਲੇ ਦੀ।
ਅੱਛਾ।
ਤੇ ਇਹ ਸਾਡਾ ਇਲਾਕਾ ਸੀ। ਬੋਬੂਆ, ਉਹ ਮੁਸਲਮਾਨ ਹਿੰਦੂਆਂ ਦਾ ਪਿੰਡ ਸੀ।
ਅੱਛਾ।
ਤੇ ਦੌਲਤਪੁਰ ਸੀ, ਉਹ ਵੀ ਸਮਝ ਮੁਸਲਮਾਨਾਂ ਦਾ।
ਦੌਲਤਪੁਰ ਜਿਹੜਾ ਉਹ ਵੀ ਮੁਸਲਮਾਨਾਂ ਦਾ ਪਿੰਡ।
ਹਾਂ।
ਤੇ ਜਿਹੜੇ ਪਿੰਡ 'ਚ ਆਪਾਂ ਰਹਿੰਦੇ ਸੀ, ਉੱਥੇ ਕਿੰਨੀ ਆਬਾਦੀ ਮੁਸਲਮਾਨਾਂ ਦੀ ਸੀ?
ਆਬਾਦੀ ਸੀਗੀ ਬਸ ਥੋੜ੍ਹੀ ਸੀ, ਆ ਡੋਗਰ ਸੀਗੇ ਸਾਡੇ।
ਨੰਬਰਦਾਰ ਜਿਹੜੇ ਸੀ, ਉਹ ਜਿਹੜੇ ਉੱਥੋਂ ਦੇ ਕੌਣ ਸੀ?
ਲੰਬਰਦਾਰ ਸੀ ਇਸਹਾਕ ਲੰਬਰਦਾਰ ਉਦੋਂ।
ਅੱਛਾ, ਮੁਸਲਮਾਨ ਸੀ ਇਸਹਾਕ ਨੰਬਰਦਾਰ।
ਮੁਸਲਮਾਨ।
ਤੇ ਇਹ ਤੋਂ ਸਰਦਾਰਾਂ ਦਾ ਵੀ ਤਾਂ ਨੰਬਰਦਾਰ ਹੈਗਾ ਸੀ ਉਹਨਾਂ ਨੂੰ?
ਇੱਕ ਸੀ ਸਮਝ ਲੈ ਜਾਨੂ ਲੰਬਰਦਾਰ।
ਜਾਨੂ ਨੰਬਰਦਾਰ।
ਹਾਂ।
ਸਿੰਘਾਂ ਦਾ ਸੀ ਉਹ?
ਹਾਂ।
ਸਰਦਾਰਾਂ ਦਾ?
ਸਰਦਾਰਾਂ ਦਾ।
ਅੱਛਾ।
ਮੁਸਲਮਾਨਾਂ ਦਾ ਸੀ। ਸਾਡਾ ਪਿੰਡ ਹੀ ਮੁਸਲਮਾਨਾਂ ਦਾ ਸੀ।
ਅੱਛਾ।
ਸਾਰਾ ਟੋਟਲੀ।
ਹਾਂਜੀ।
ਕਰਿਆੜਾਂ ਦੇ ਘਰ ਸੀ ਤਿੰਨ।
ਕਰਾੜਾਂ ਦੇ ਘਰ ਹੈਗੇ ਸੀ, ਤਿੰਨ ਘਰ ਕਰਾੜਾਂ ਦੇ ਸੀ।
ਤਿੰਨ ਘਰ ਕਰਿਆੜਾਂ ਦੇ ਸੀ, ਕਿਉਂ ਸੌਦਾ ਵੱਟਾ ਵੇਚਦੇ ਰਹਿੰਦੇ ਸੀ।
ਹਾਂਜੀ, ਹਾਂਜੀ।
ਦੁਕਾਨਾਂ ਹੁੰਦੀਆਂ।
ਹੱਟੀਆਂ ਹੁੰਦੀਆਂ ਸੀ ਉਹਨਾਂ ਦਾ।
ਹਾਂ, ਤੇ ਉਹ ਉਧਾਰ ਵੀ ਦੇ ਦਿੰਦੇ ਸੀ, ਮਾਲ ਚੱਕ ਵੀ ਲੈਂਦੇ ਸੀ ਪਿੰਡ।
ਅੱਛਾ, ਤੇ ਤੁਹਾਨੂੰ ਜਿਹੜਾ ਸੌਦਾ ਸਲਫ ਜਿਹੜਾ ਤੁਸੀਂ ਲੈਣ ਜਾਂਦੇ ਸੀ, ਜਿਵੇਂ ਹੁਣ ਆਪਾਂ ਇੱਥੋਂ ਕੋਈ ਸ਼ਹਿਰ ਜਾਣਾ ਹੋਵੇ ਤਾਂ ਆਪਾਂ
ਹਾਂ। ਸ਼ਹਿਰ ਜਾਣਾ ਹੋਵੇ, ਉਹ ਲੱਗਦੀ ਸੀ ਪ੍ਰਭੂ ਵਾਲੇ ਦੀ ਮੰਡੀ।
ਪਲਖੂ ਵਾਲੀ?
ਪ੍ਰਭੂ ਵਾਲੇ ਦੀ ਮੰਡੀ ਲੱਗਦੀ।
ਮੰਡੀ ਲੱਗਦੀ ਸੀ। ਉੱਥੋਂ ਹੀ ਸਾਰੀਆਂ ਚੀਜ਼ਾਂ ਲਈਆਂ ਜਾਂਦੀਆਂ।
ਉੱਥੋਂ ਜਿਹੜੀ ਸੀ ਚੀਜ਼ ਲਿਆਉਣੀ ਹੁੰਦੀ ਨਾ, ਕਪਾਹ ਜਾਂ ਘਿਓ ਵੇਚਣਾ ਹੁੰਦਾ, ਉੱਥੇ ਵੇਚਦੇ।
ਸਹੀ।
ਮੰਡੀ ਸੀ ਉਹ।
ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਬਈ ਉਜਾੜੇ ਪੈਣ ਲੱਗੇ ਨੇ? ਕੋਈ ਐਲਾਨ ਹੋਇਆ ਜਾਂ ਕਿਸੇ ਬੰਦੇ ਦੇ ਥਰੂ ਜਾਂ ਕੋਈ ਖਬਰ ਸੁਣੀ ਤੁਸੀਂ ਕਿ ਬਈ ਮੁਲਕ ਨੂੰ ਵੰਡਿਆ ਜਾਣਾ ਜਾਂ ਸਾਨੂੰ ਪਿੱਛੇ ਜਾਣਾ ਪੈਣਾ ਹੈ?
ਉਹ ਭਾਈ ਫਿਰ ਜੰਗ ਲੱਗ ਗਿਆ।
ਹਾਂਜੀ।
ਮਾਰ ਕੱਟ ਲੱਗ ਗਈ।
ਮਾਰ ਕੁੱਟ, ਅੱਛਾ, ਹਾਂ, ਵੱਢ ਕੁੱਟ ਸ਼ੁਰੂ ਹੋ ਗਈ।
ਇਹ ਤਬਾਦਲਾ ਇਹਨਾਂ ਦਾ ਪਹਿਲਾਂ ਹੋਇਆ ਸੀ।
ਹਾਂਜੀ।
ਕਈ ਸਾਲ। ਤੇ ਇਸ ਤਰ੍ਹਾਂ ਉੱਠਦੇ ਨਹੀਂ ਸੀ ਲੋਕ।
ਅੱਛਾ।
ਆਪੋ ਆਪਣੇ ਘਰਾਂ ਦੇ ਵਿੱਚੋਂ ਨਹੀਂ ਉੱਠਦੇ।
ਨਹੀਂ ਸੀ ਜਾਂਦੇ।
ਫਿਰ ਗੌਰਮੈਂਟ ਨੇ ਆਖਿਆ ਵੀ ਇਹਨਾਂ ਨੂੰ ਵੱਢਾ ਕੁੱਟੀ ਲਾਓ। ਇੱਧਰ ਵੀ ਵੱਢਾ ਕੁੱਟੀ ਹੋ ਗਈ, ਉੱਧਰ ਵੀ ਹੋ ਗਈ।
ਹਾਂ, ਵੀ ਨਿਕਲੋ ਇੱਥੋਂ।
ਹਾਂ।
ਵੀ ਮੁਸਲਮਾਨਾਂ ਵਾਸਤੇ ਹੁਣ ਪਾਕਿਸਤਾਨ ਬਣ ਗਿਆ, ਤੇ ਤੁਹਾਨੂੰ ਜਾਣਾ ਹੀ ਪੈਣਾ।
ਹਾਂ। ਜਾਣਾ ਪੈਣਾ। ਇੱਧਰ ਸਾਨੂੰ ਕਹਿਣਾ ਵੀ ਹਿੰਦੁਸਤਾਨ ਬਣ ਗਿਆ, ਤੁਸੀਂ
ਆ ਜਿਹੜੇ ਇੱਧਰ ਦੇ ਬੇਲੀ ਸੀ, ਉਹਨਾਂ ਨੂੰ ਕਿਹਾ ਕਿ ਵੀ ਤੁਸੀਂ ਇੱਧਰ ਆਓ।
ਇੱਧਰ ਆਓ।
ਹਿੰਦੁਸਤਾਨ ਜਾਓ।
ਉਹ 10-15 ਦਿਨ ਰਹੀ ਹੈ।
ਅੱਛਾ ਜੀ।
ਮਾਰ ਕਾਟ। ਜਿਹੜੇ ਪਿੰਡਾਂ ਦੇ ਵਿੱਚ ਮੁਸਲਮਾਨ ਥੋੜ੍ਹੇ ਸੀ, ਹਿੰਦੂ ਜ਼ਿਆਦਾ ਸੀ, ਉਹ ਭੱਜ ਨੱਠ ਕੇ ਬਰਵਾਲੇ ਆ ਗਏ ਤੇ ਹਿਸਾਰ ਆ ਗਏ।
ਜੀ।
ਉੱਥੋਂ ਫਿਰ ਸਾਡਾ ਕਾਫਲਾ ਬਣਿਆ, ਪੈਦਲ ਟੁਰਿਆ।
ਅੱਛਾ।
ਹਿੰਦੂਆਂ ਦੀ ਮਿਲਟਰੀ ਆਈ ਹੈ ਸਾਡੇ ਨਾਲ।
ਠੀਕ ਹੈ।
ਡੱਬਵਾਲੀ ਮੰਡੀ ਆ ਕੇ ਚਾਰ ਤੇ ਹਿੰਦੂਆਂ ਨੇ ਪਿੱਛਾਂ ਮੁੜਨਾ ਸੀ, ਮੁਸਲਮਾਨ ਦੀ ਮਿਲਟਰੀ।
ਅੱਗੋਂ ਇਹਨਾਂ ਦੀ ਮਿਲਟਰੀ ਨੇ ਮਤਲਬ ਤੁਹਾਡੇ ਕਾਫਲੇ ਨੂੰ ਸਿਕਿਉਰਟੀ ਦੇਣੀ ਸੀ।
ਹਾਂ, ਉਹ ਤਬਾਦਲਾ ਕਰਦੇ ਸੀ ਨਾ, ਇੱਧਰੋਂ ਜਾਂਦੇ ਸੀ ਉਹ, ਇੱਥੋਂ ਮੁਸਲਮਾਨ ਚੜ੍ਹ ਕੇ ਆਉਂਦੇ।
ਹਾਂਜੀ।
ਉੱਧਰੋਂ ਉਹਨਾਂ ਨੇ ਆ ਜਾਣਾ।
اوتھوں گھوڑے تے ٹرے آ پیدل۔
ٹھیک ہے۔
گڈے، ریڑھیاں، مال جان، دانے بنا کے رکھے۔ ڈبوالی منڈی دے وچ آ کے ساڈی سوٹیاں، ہتھیار سارے گورنمنٹ نے کھوہ لئے۔
اچھا، لے لئے، ਜ਼ਬਤ کر لئے۔
ਜ਼ਬਤ ਕਰ ਹਾਂ।
ਹਿੰਦੂ ਆਰਮੀ ਨੇ، ਉਹਨਾਂ ਦੀ ਫੌਜ ਨੇ؟ ਤੇ ਜੋ ਜੋ ਹੈ ਤੁਹਾਡੇ ਕੋਲ ਸਾਨੂੰ ਮੋੜੋ।
ਹਾਂ, ਉਹਨਾਂ ਦੀ ਫੌਜ ਸੀ ਉਦੋਂ।
ਹਾਂਜੀ। ਹੋਰ ਤੁਹਾਡਾ ਸਮਾਨ ਜਿਹੜਾ ਸੀ, ਉਹ ਵੀ ਕੋਈ ਲੁੱਟ ਮਾਰ ਕੀਤੀ?
ਨਹੀਂ, ਨਹੀਂ, ਲੁੱਟ ਮਾਰ ਸਾਡੇ ਕੋਲ।
ਸਿਰਫ ਅਸਲਾ ਹੀ ਲਿਆ ਜਾਂ?
ਅਸਲਾ ਜਿਹੜੀ ਸੋਟੀ ਸੀ ਨਾ, ਬਰਛੇ ਬੁਰਛੇ ਉਹ ਸੀ ਸਾਡੀ।
ਹਾਂਜੀ।
ਅੱਛਾ। ਆਹ ਬੰਦੂਕਾਂ ਬੰਦੂਕਾਂ ਤਾਂ ਹੈ ਨਹੀਂ ਸੀ। ਇਹ ਸਾਰੀ ਉੱਥੇ ਖੋਹ ਕੇ ਇਹ ਲਾ ਲਿਆ। ਤੇ ਇੱਕ ਮੁੰਡਾ ਗਿਆ ਸਾਡੇ ਚੱਕ ਦਾ, ਖਰਕੜੇ ਦਾ।
ਹਾਂਜੀ।
ਉਹ ਕਿਸੇ ਨੇ ਐਵੇਂ ਆਖ ਦਿੱਤਾ, ਆਪੋ ਆਪਣੀ ਸੋਟੀ ਚੱਕ ਲਿਓ। ਉਹ ਜਿਸ ਵੇਲੇ ਚੱਕਣ ਗਿਆ ਨਾ, ਉਹਦੇ ਮਾਰੀ ਗੋਲੀ। ਹਿੰਦੂਆਂ ਦੀ ਮਿਲਟਰੀ ਸੀ ਨਾ।
ਹਾਂਜੀ।
ਮੁੜ ਕੇ ਨਾ ਕੋਈ ਬੰਦਾ ਗਿਆ ਉੱਥੇ, ਨਾ ਵਾਸਤਾ, ਨਾ ਉਹਨੂੰ ਚੱਕਣ ਗਏ।
ਤੇ ਤੁਹਾਨੂੰ ਕੋਈ ਸਫਰ 'ਚ ਕੋਈ ਐਸਾ ਕੋਈ ਤੁਹਾਡੇ ਤੇ ਕੋਈ ਮੁਸ਼ਕਲ ਆਈ ਹੋਵੇ ਜਾਂ ਕੋਈ ਵਾਧਾ ਟੋਕਾ ਤੁਸੀਂ ਉੱਥੇ ਵੇਖਿਆ?
ਬਸ ਉੱਥੇ।
ਜਿਵੇਂ ਕਹਿੰਦੇ ਕਿ ਬੜੇ ਉਜਾੜੇ ਹੋਏ, ਲੋਕਾਂ ਨੂੰ ਮਾਰ ਧਾੜ ਬੜੀ ਹੋਈ।
ਉੱਥੇ ਹੀ ਦੇਖਿਆ ਅਸੀਂ ਉਜਾੜਾ, ਸਾਡੇ ਤੇ ਆਇਆ ਕੋਈ ਨਹੀਂ ਹਿੰਦੂ ਚੜ੍ਹ ਕੇ। ਅੱਛਾ। ਸਾਡੇ ਪਿੰਡ ਦੇ ਵਿੱਚ ਨੇੜੇ ਸੀ ਕੋਈ 4-5 ਮੀਲਾਂ ਤੇ ਲੁਹਾਰੀ।
ਹਾਂਜੀ।
ਪਿੰਡ ਸੀ ਉਹ। ਉਹ ਸੀ ਸਮਝ ਲੈ, اوتھے 11 ਟੇਕ ਹੋਏ ਆ ਗੌਰਮਿੰਟ ਦੇ।
ਜੀ।
ਹਿੰਦੂ ਚੜ੍ਹ ਚੜ੍ਹ ਕੇ ਆ ਜਾਣਾ, 100-100, 200-200 ਬੰਦਾ, 400-400, ਤੇ ਉਹਨਾਂ ਨੇ ਇੱਕ ਨਹੀਂ ਜਾਣ ਦੇਣਾ। اوہناں ਨੇ ਬਰਛੇ ਹੋਣੇ, ਘੋੜੀਆਂ اوہناں کولے، تن ਬੰਦੇ ਲੜਦੇ ਹੁੰਦੇ ਸੀ।
ਹਾਂਜੀ।
ਤੇ ਅੱਲਾ ਦੀ اوہناں ਨੂੰ ਖੈਰ ਸੀ, اوتھے ਸੀ ਮਸਤ ਦਾ ਦਾਦਾ। اوہ کہنا کہ آپاں ایتھے پاکستان۔
ਅੱਛਾ।
اوہ 100 ਬੰਦਾ کھڑیا نا، اوہ گھوڑی نے وچ جانا اوہدے۔
ਅੱਛਾ۔
تے اوہدے دوویں ہتھاں دے برچھے ماردے رہے، کسے تے لگیا، کسے ڈگ پیا تے واپس آ گئے۔
ایہہ تہاڈی اکھیں تسیں دیکھدے رہے؟
اسیں دیکھدے رہے آں۔ ساڈے چک دے بندے وی اوتھے جاندے رہے۔ تے 11 ਟੇਕ اوہناں نے جتے۔ اوہناں نے آکھیا سی بئی تسیں چڑھ کے نہیں جانا پنڈ والیاں نوں۔
اچھا۔
اوہ مست نے آکھیا سی بئی تسیں ایتھے، آپاں پاکستان بنا۔ اوہ اک دن جدوں 11 ਟੇਕ اوہناں نے جت لئے نا، اوہ فیر گئے، بیانا کھیڑا سی اوتھے نیڑے ہندوآں دا۔ اوتھے 10-12 منڈے جا کے تے رات نوں ہندوآں نوں مارن لگ گئے، لٹن لگ گئے۔
ہاں جی۔
تے اوہناں نے اک ਬੰਦਾ ماریا اوہناں دا، مسلماناں دا۔ تے اوتھوں چھڈ کے آ گئے۔ اوہ آ کے مست نوں کہندے جی، ساڈے نال آہ واقعہ ہو گیا۔
ہاں جی۔
اک ਬੰਦਾ وی لے گیا تے اسیں بیانے کھیڑے چلے گئے۔ بھائی کہندا، تسیں ہن آپدی مرضی کرو، میں آپدی مرضی کراں۔ میں چلیا، تسیں جاؤ بھاویں نہ جاؤ۔
جی، جی۔
اوہ اللہ جانے کتھے غائب ہویا، کتھے آ گیا۔
صحیح۔
اوتھوں رات نوں فیر فوج چ درخواست دتی اوہناں ہندوآں نوں۔
اچھا۔
بئی اسیں اینے رنڈیاں کرتیاں ساڈیاں زنانیاں۔
ہاں جی۔
تے چھوٹا جیہا پنڈ اے، اوہ نہیں ٹٹدا۔ فیر فوج نے آ کے کار ویڑھ تی۔
پورا گھیرا پا لیا۔
ہاں۔ کیوں فوج کولے اسلحہ ہوندا۔
اسلحہ ہوندا سی ہووے۔
اوہ جس ویلے عصر the time سی، آ کے تے اوہناں نے اوہناں دی کار دتی سی نا سائیں دی، اس کار توں اگانہہ نہیں آئے، پچھے ہی اوہناں نے روک لئی۔
جی۔
جیہڑا اگانہہ آندا سی، اوہ لاری نہیں ٹٹدی۔ اوہناں نے فیر مشیناں ویڑھ تیاں۔
ہاں جی۔
کوئی بندہ مریا نہیں۔
ٹھیک ہے۔
کی ہو گیا، کوئی اک ادھا مر گیا ہووے۔
ہاں ہاں، اینی خلقت، اینی لوکاں دے وچ جے کوئی
ہاں، تے اوہ سارے آ گئے بروالے فیر۔
ٹھیک ہے۔
ساڈا بروالے ਬਰਵਾਲੇ ਕੈਂਪ ਲੱਗیا سی۔
ਕੈਂਪ جیہڑا تہاڈا ਬਲਵਾਰੇ ਲੱਗਾ ਸੀ؟ ਕਿੰਨੇ ਦਿਨ ਤੁਸੀਂ ਕੈਂਪ 'ਚ ਰਹੇ ਫਿਰ?
اسیں اوتھوں توں سمجھ لا اکٹھے ہو کے نا 4-5 ਦਿਨ۔
ہاں جی۔
ਤੇ ਮੁੜ ਕੇ ਅਸੀਂ ਟੁਰ ਪੜੇ।
ਤੁਹਾਡੇ ਪਰਿਵਾਰ ਚੋਂ, ਤੁਹਾਡੇ ਕੁੰਬੇ ਚੋਂ ਤੁਸੀਂ ਕਿੰਨੇ ਬੰਦੇ ਉੱਥੇ ਤੁਰੇ ਸੀ? ਮਤਲਬ ਭਰਾ ਸੀ ਤੁਹਾਡੇ ਨਾਲ ਜਦੋਂ ਆਏ?
ਹਾਂ, ਸਾਡੇ ਭਰਾ ਸੀ।
ਕਿੰਨੇ ਭਰਾ ਤੁਸੀਂ ਉੱਥੇ ਤੁਰੇ?
ਅਸੀਂ ਚਾਰ ਭਰਾ ਸੀ।
ਹੁਣ ਤੁਸੀਂ ਇਕੱਲੇ ਰਹਿ ਗਏ?
ਹਾਂ, ਇਕੱਲਾ।
ਤੇ ਵਾਲਦ ਸਾਹਿਬ ਉਦੋਂ ਹਯਾਤ ਸੀ, ਜ਼ਿੰਦਾ ਸੀ?
ਵਾਲਦ ਸਾਹਿਬ ਫੌਤ ਹੋ ਗਏ।
ਉੱਥੇ ਹੀ ਨੇ ਉਹਨਾਂ ਦਾ?
ਹਾਂ, 3 ਦਿਨ ਪਹਿਲਾਂ ਫੌਤ ਹੋ ਗਏ ਸੀ।
ਤੇ ਵਾਲਦਾ ਆਈ ਸੀ ਨਾਲ ਇੱਥੇ?
ਮਾਂ ਬੂੰ ਸਭ ਚੀਜ਼ ਆਈ, ਮਾਈ ਵੀ ਆਈ। ਹਾਂ। ਭੈਣਾਂ ਵੀ ਆਈਆਂ। ਸਾਡੇ ਨੁਕਸਾਨ ਨਹੀਂ ਹੋਇਆ।
ਸਹੀ। ਤੁਹਾਨੂੰ ਜਿਵੇਂ ਮਾਸ਼ਾਅੱਲਾ ਸਾਰੀਆਂ ਗੱਲਾਂ ਐਨ ਯਾਦ ਨੇ।
ਅਸੀਂ 10 ਮੀਲ ਚੱਲੇ, ਸਾਡੇ ਸੀ ਕਾਰੀ ਸਾਹਿਬ।
ਅੱਛਾ ਜੀ।
ਉਹ ਕਾਰ ਦਿੰਦਾ ਸੀ ਸੜਕ ਦੇ ਨਾਲ ਨਾਲ ਦੋਵੇਂ ਪਾਸੇ।
ਕਾਰਡ ਦਿੰਦਾ ਸੀ?
ਉਹ ਕਾਰ ਦੇ ਦਿੰਦਾ ਸੀ, ਹਾਂ। ਪੜ੍ਹਦਾ ਸੀ ਨਾ।
ਹਾਂ, ਕੀਲਦਾ ਸੀ, ਕੀਲਦਾ ਸੀ।
ਹਾਂ, ਕੀਲਦਾ ਸੀ।
ਕੀਲਦਾ ਸੀ।
ਉਹਨੇ ਆਖਿਆ ਸੀ ਵੀ ਤੁਸੀਂ ਕਾਰ ਤੋਂ ਬਾਹਰ ਨਾ ਜਾਇਓ।
ਤਾਂ ਤੁਸੀਂ ਹਿਫਾਜ਼ਤ 'ਚ ਰਹੋਗੇ।
ਤੇ ਇੱਕ ਸੜਕ ਦੇ ਵਿੱਚ ਵਿੱਚ ਟੁਰਿਆ ਹੋਇਆ ਹਿੰਦੂ ਖੜੇ ਰਹਿਣ, ਕੁਛ ਕਰਦੇ ਰਹਿਣ।
ਤੁਹਾਨੂੰ ਕੁਛ ਨਹੀਂ ਹੁੰਦਾ।
ਤੁਹਾਨੂੰ ਕੁਛ ਨਹੀਂ ਹੁੰਦਾ, ਸਾਨੂੰ ਕੁਛ ਨਹੀਂ ਹੁੰਦਾ ਸੀ।
ਜੀ ਜੀ।
ਉਹਦੀ ਗੱਡੀ ਅੱਗੇ ਸੀ, ਬਾਕੀ ਕਾਫਲਾ ਸਾਰਾ ਪਿੱਛੇ। ਉਹਨੇ 10 ਮੀਲ ਟੁਰੇ, 5 ਮੀਲ ਟੁਰੇ, ਉਹਨੇ ਗੱਡੀ ਰੋਕ ਲੈਣੀ ਤੇ ਉੱਥੇ ਇੱਕ ਸੜਕ ਦੇ ਉੱਤੇ ਬਹਿ ਜਾਣਾ। ਇੱਕ ਬੰਦਾ ਦੋ ਢੱਗੇ ਫੜੀ ਆਉਂਦਾ ਸੀ, ਜ਼ਿਮੀਂਦਾਰ ਸੀ।
ਅੱਛਾ।
ਉਹ ਡੱਬਾਂਵਾਲੀ ਤੋਂ ਪਿਛਲੇ ਪਾਸੇ।
ਜੀ।
ਉਹਨੇ ਆਖਿਆ 2-3 ਦਿਨ ਹੋ ਗਏ, ਉੱਥੇ ਪਏ ਸੀ ਨਾ ਡੱਬਾਂਵਾਲੀ ਮੰਡੀ 'ਚ, 3 ਦਿਨ ਮਿਲਟਰੀ ਨਹੀਂ ਗਈ।
ਹਾਂਜੀ।
ਉੱਥੇ ਭੁੱਖ ਲੱਗੀ ਪਸ਼ੂਆਂ ਨੂੰ। ਉਹ ਜਦੋਂ ਟੁਰੇ ਨਾ, ਉਹਨੇ ਲੈ ਕੇ ਤੇ ਐਂ ਢੱਗਾ ਛੱਡ ਦਿੱਤਾ ਬਈ ਦੋ ਮੂੰਹ ਮਾਰ ਲਏ, ਟੁਰੇ ਆਉਂਦੇ ਸੀ।
ਚੱਲਦਾ ਹੋਇਆ।
ਫਸਲ ਖੜੀ ਸੀ। ਉਹ ਸਿੱਖਾਂ ਨੇ ਖੋਹਿਆ।
ਹਾਂਜੀ।
ਲੈ ਗਏ। ਕਾਰੀ ਸਾਹਿਬ, ਹਾਂਜੀ, ਕਹਿਣ ਲੱਗਾ ਢੱਗਾ ਲੈ ਗਏ ਖੋਹ ਕੇ। ਜੀ। ਕਹਿਣ ਲੱਗਾ ਕਾਰ ਤੋਂ ਬਾਹਰ ਗਏ ਹੁਣ, ਇਹ ਅੰਦਰੋਂ ਢੱਗਾ ਨਹੀਂ ਖੋਹ ਸਕਦੇ।
ਹਾਂਜੀ।
ਇਹ ਮੈਨੂੰ ਪਤਾ। ਹੁਣ ਕਾਰੀ ਸਾਹਿਬ ਕਿਵੇਂ ਕਰੀਏ? ਕਹਿਣ ਲੱਗਾ ਅੱਲਾ ਖੈਰ ਕਰੇਗਾ, ਆ ਜਾਊਗਾ, ਫਿਰ ਤੁਸੀਂ ਟੁਰੋ। ਉਹ ਢੱਗਾ ਤਿੰਨ ਚਾਰ ਟੁਰਿਆ ਗਿਆ ਉਹਦੇ ਮਗਰ ਮਗਰ।
ਹਾਂਜੀ।
ਉਹਨੇ ਆਖਿਆ ਇਹ ਥੱਕਿਆ।
ਹਾਂ, ਵੀ ਤੁਰਿਆ ਆਉਂਦਾ ਹੈ।
ਉਹ ਰਸਤਾ ਫੜੀ ਟੁਰਿਆ ਗਿਆ। ਜਦੋਂ ਮੈਂ ਟੁਰਿਆ ਨਾ, 3-4 ਕਿੱਲੇ ਟੱਪ ਗਿਆ।
ਹਾਂਜੀ।
ਢੱਗੇ ਨੇ ਮਾਰਿਆ, ਜਦੋਂ ਕਾਰੀ ਸਾਹਿਬ ਨੇ ਫੜਿਆ, ਉਹਨੇ ਮਾਰਿਆ ਝਟਕਾ।
ਛੁੱਟ ਕੇ ਪਿਛਾਂਹ ਭੱਜ ਆਇਆ।
ਛੁੱਟ ਕੇ ਪੂਛ ਢੂਹੀ ਤੇ ਰੱਖੀ ਤੇ ਉਹ ਆ ਗਿਆ। ਕਾਰੀ ਸਾਹਿਬ ਜੀ, ਢੱਗਾ ਆ ਗਿਆ।
ਹਾਂਜੀ।
ਕਹਿੰਦਾ ਮੈਂ ਤੁਹਾਨੂੰ ਆਖਿਆ ਸੀ ਵੀ ਆ ਜਾਊਗਾ।
ਜੀ, ਜੀ।
ਸਾਡੇ ਨਾਲ ਇਹੋ ਜਿਹੇ ਬੰਦੇ ਸੀ ਬਹੁਤ ਜ਼ਿਆਦਾ।
ਹਾਂ।
ਹੁਣ ਉਹਦਾ ਦਰਬਾਰ ਹੈ ਲਾਹੌਰ।
ਅੱਛਾ, ਅੱਛਾ, ਉਹ ਕਾਰੀ ਦਾ।
ਸੈਯਦ ਸੀ ਉਹ।
ਸਹੀ, ਸਹੀ।
ਨਾਮ ਵੀ ਕਾਰੀ ਸਾਹਿਬ ਤੋਂ ਮਸ਼ਹੂਰ ਹੈ ਤੇ ਲੋਕ ਬੜੇ ਜਾਂਦੇ ਪਏ ਸੀ। ਨਬੀਨਾ ਸੀ ਨਾ।
ਉਸ ਦੌਰ 'ਚ ਵੀ ਨਬੀਨਾ ਸੀ?
ਹਾਂ।
ਜਦੋਂ ਤੁਹਾਡੇ ਨਾਲ ਕਾਫਲੇ ਤੁਰਿਆ ਉਹ।
ਹਾਂ, ਸ਼ੁਰੂ ਚ ਨਬੀਨਾ ਸੀ, ਉਹ ਪੜ੍ਹਿਆ ਸੀ, ਕਾਰੀ ਸਾਹਿਬ ਸੀ।
ਲੇਕਿਨ ਹਾਫਿਜ਼ ਸੀ, ਕਾਰੀ ਸੀ।
ਹਾਂ, ਹਾਂ, ਕਾਰੀ। ਇੱਥੇ
ਹਾਂ, ਆਸਫ ਭਾਈ, ਜਦੋਂ ਚੱਲੇ ਆ, ਜਦੋਂ ਵੰਡ ਦਾ ਐਲਾਨ ਹੋਇਆ, ਬਾਬਾ ਜੀ ਦੀ ਉਮਰ ਕਿੰਨੀ ਸੀ? ਠੀਕ ਤੁਸੀਂ ਪਹਿਲੇ ਕਰਨਾ ਸੀ ਤੁਸੀਂ ਇਹ ਸਵਾਲ ਨਾ, ਉਮਰ ਕਿੰਨੀ?
ਮੈਂ ਉਹ ਪੁੱਛਣ ਲੱਗਾ, ਜਦੋਂ ਉਹ
ਕੌਮ ਗੋਤ ਵੀ ਪੁੱਛ ਲੈਣਾ।
ਸਾਰੀ ਗੱਲਾਂ ਤੁਸੀਂ ਪਹਿਲੇ ਕਰਨੀਆਂ ਸੀ।
ਨਹੀਂ, ਕੋਈ ਨਹੀਂ, ਨਾਲ।
ਦੁਬਾਰਾ ਕਰਨਾ ਹੈ।
ਤੁਸੀਂ ਹੁਣ ਬਾਬਾ ਜੀ ਮਾਸ਼ਾਅੱਲਾ।
ਤੁਸੀਂ ਕੀ ਕਹਿ ਰਹੇ?
دس سوال دس دینے۔
آؤنا ہن ایدھر تسیں آ جاؤ جی۔
نہیں، ہاں، چلو ٹھیک ہے۔
چلو آ لین دیو۔ ہاں۔
یعنی کہ جیہڑے خاص طور تے عمر لازمی۔
اوہ میں ہن پچھن لگا، میں کہہ رہیا سی کہ تسیں ماشاءاللہ ساریاں چیزاں یاد ہے تہانوں، تہاڈی عمر کنی، اس پاسے آ رہے، لیکن اوہ اجے چلی جا رہے۔
نہیں، آؤندے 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 ایہہ تسیں ٹاپک وائنڈ اپ کرو کہ بابا جی تہاڈا نام کی ہے؟
نہیں، wind up کرنا۔
ہاں۔
تسیں اپنے مزاج نال ٹرے چلو بس۔ چلن دیو گل۔ سوہنی چل رہی۔
ویڈیو ریکارڈ ہو رہی سی کوئی ہیں جی، لے کے بیٹھا۔
چل رہی ہے، کر لاں گے۔
او یار، جدوں لیا نا، اوہ سوال بند کر دینا۔
تسیں اک منٹ، میں
ہاں۔
ویڈیو چل رہی ہے، ٹھیک ہے، میں دیکھ رہیا، تسیں کرو۔
پلے کر۔ ہو گیا جی۔ اچھا بابا جی، تسیں ماشاءاللہ ਸਾਰੀਆਂ ਗੱਲਾਂ ਤੁਹਾਨੂੰ ਯਾਦ ਨੇ، ਇੰਨਾ ਅਰਸਾ ਗੁਜ਼ਰ ਗਿਆ، 75 ਸਾਲ ਗੁਜ਼ਰ ਗਏ ਨੇ۔ ਉਥੋਂ ਜਦੋਂ ਤੁਸੀਂ ਆਏ ਹੋ ਉਜਾੜਿਆਂ ਦੇ ਟਾਈਮ, ਉਦੋਂ ਤੁਹਾਡੀ ਕੀ ਉਮਰ ਸੀ?
ਮੇਰੀ ਉਮਰ ਹੋਣੀ ਕੋਈ 12-13 ਸਾਲ।
12-13 ਸਾਲ, ਹਾਂ, 12-13 ਸਾਲ ਦਾ ਤੇ ਹਾਂ, ਸ਼ੌਕ ਰੱਖਦਾ ਬਿਲਕੁਲ, ਹਾਂ।
ਸ਼ੌਕ ਰੱਖਦਾ।
ਇੱਧਰ ਚਾਰਦੇ ਹੁੰਦੇ ਸੀ، ਇੱਕ ਬੰਦਾ ਸੀ ਡੋਗਰਾਂ ਦਾ।
ਅੱਛਾ, ਵਾਹੀ ਬੀਜੀ ਕਰਦੇ ਸੀ?
ਨਹੀਂ, ਨਹੀਂ।
ਬਕਰੀਆਂ ਚਾਰਦੇ।
ਬਕਰੀਆਂ। ਅੱਛਾ।
ਤੇ ਉਹ ਮੈਂ ਛੋਟਾ ਜਿਹਾ ਸੀ ਤੇ ਉਹ ਫਿਰ ਬੁੱਢੇ ਨੇ ਬੱਕਰੀਆਂ ਵੇਚੀਆਂ, ਉਹਦੇ ਨਾਲ ਮੈਂ ਬੱਕਰੀਆਂ ਚਾਰਦਾ ਹੁੰਦਾ ਸੀ।
ਹਾਂ ਜੀ, ਉਹਨਾਂ ਦੀ ਵੀ।
ਨੇੜੇ ਨੇੜੇ ਪਿੰਡਾਂ 'ਚ ਜਾਣਾ ਬਈ ਆਹ ਫਲਾਨਾ ਪਿੰਡ ਆ, ਫਲਾਨਾ ਤੇ ਇੱਧਰ ਚਾਰਦਾ ਹੁੰਦਾ ਸੀ।
ਜੀ।
ਉਹਦੇ ਕੋਲ ਸੀ 100-150।
ਹਾਂਜੀ।
ਤੇ ਮੇਰੇ ਕੋਲ 10-12 ਬੱਕਰੀਆਂ ਹੁੰਦੀਆਂ।
ਹਾਂਜੀ।
ਤੇ ਉੱਥੇ ਤੋਂ ਇਹ ਕੰਮ ਕਰਦੇ, ਵਡੇਰੇ ਜਿਹੜੇ ਸੀ ਉਹ ਭਾਂਡੇ ਬਣਾਉਂਦੇ ਹੁੰਦੇ ਸੀ।
ਅੱਛਾ।
ਮਿੱਟੀ ਦੇ ਭਾਂਡੇ ਬਣਾਉਂਦੇ।
ਆਪਣੀ ਗੋਤ ਕੀ, ਘੁਮਿਆਰ ਹੈ ਨਾ?
ਘੁਮਿਆਰ।
ਅੱਛਾ, ਅੱਛਾ, ਸਹੀ। ਤੇ ਆਪਣੇ ਵਡੇਰੇ ਜਿਹੜੇ ਉੱਥੇ ਬਰਤਨ ਬੁਰਤਨ ਹੀ ਬਣਾਉਂਦੇ ਸੀ?
ਹਾਂ, ਇੱਥੇ ਆ ਕੇ ਵੀ ਬਣਾਉਂਦੇ।
ਇੱਥੇ ਵੀ ਚੱਲਦਾ ਰਿਹਾ ਇਹੀ ਕੰਮ, ਹਾਂ।
ਫਿਰ ਉਹ ਖਤਮ ਹੋ ਗਿਆ।
ਹਾਂ, ਹੁਣ ਤੇ ਉਹ ਕੱਚੇ ਭਾਂਡੇ ਨਾ ਰਹੇ, ਇਸਤੇਮਾਲ ਘਟ ਗਿਆ ਲੋਕਾਂ ਦਾ।
ਭਾਂਡਾ ਕੱਚਾ, ਕੱਚੇ ਦੇ ਪਾਣੀ ਪੀਣਾ, ਕੱਚੇ ਦੇ ਖਾਣਾ, ਮਿੱਟੀ ਦੇ ਭਾਂਡੇ।
ਮੈਮਰੀ ਫੁੱਲ ਹੋ ਗਈ।
ਨਹੀਂ।
ਹੀਟ ਹੋ ਗਿਆ।
ਹੀਟ ਕਿਉਂ ਹੋ ਗਿਆ?
ਮੇਰੇ ਹੱਥ ਲੱਗੇ, ਮੇਰਾ ਆਪਣਾ ਹੀਟ ਹੋ ਗਿਆ۔
ਯਾਰ, ਸਬਜ਼ੀ ਦੇ ਚੁੱਪ ਕਰ ਜਾਂਦੇ ਕੋਈ ਥੋੜਾ ਪਿੱਛੇ ਹੋ ਜਾਓ۔
ਚਲੋ ਜੀ, ਪੁੱਛੋ۔
ਮੇਰਾ ਚੱਲੇ ਤੇ ਮੈਂ ਪੁੱਛਾਂ ਕੁਝ ਯਾਰ।
ਬੰਦ ਹੋ।
ਨਾ ਸੜਕ ਸੀ।
ਹਾਂ ਜੀ।
ਸਾਡੇ ਐਵੇਂ ਸੜਕ ਦੇ ਉੱਤੇ ਮਕਾਨ ਸੀ, ਤੋੜ ਸੀ।
ਠੀਕ, ਠੀਕ।
ਕਮਰਾ। ਤੇ ਹੁਣ ਉੱਥੇ ਸਾਰੇ ਪੱਕੇ ਹੋਏ।
ਬਣ ਗਿਆ।
ਬਣ ਗਿਆ, ਚੱਲ ਹੋ ਜਾ।
ਸਵਾਲ ਵਿੱਚ ਕਰਤਾ ਵਾ ਵੀ ਤੁਸੀਂ ਬਾਬਾ ਜੀ ਕਿਸ ਵਾਸਤੇ ਆਏ ਹੋ?
ਹੈਂਡ ਸੁਲੇਮਾਨ ਤੋਂ ਆਏ।
ਕਰਤਾ ਹੋਵੇ ਵਿੱਚ ਬੋਲਤਾ।
اک ਪਤਾ
ਵਕਤ ਤੁਸੀਂ ਉੱਧਰੋਂ ਆਏ ਹੋ ਤੇ ਤੁਹਾਨੂੰ ਇੱਥੇ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਇੱਥੇ ਅਸੀਂ ਇਸ ਥਾਂ ਦੇ ਵਿੱਚ ਤੰਬੂ ਲਾ ਕੇ ਪਏ ਰਹੇ। ਅਸੀਂ 3 ਦਿਨ ਰਹੇ ਹਾਂ ਪੂਰੇ। ਹੈੱਡ ਟੱਪ ਕੇ ਹਵੇਲੀ ਰਹੇ ਇੱਕ ਰਾਤ, ਉੱਥੇ ਰਾਸ਼ਨ ਮਿਲਿਆ ਗੌਰਮੈਂਟ। ਫਿਰ ਅਸੀਂ ਬੂਰੇ ਆ ਗਏ। ਬੂਰੇ ਆ ਕੇ ਤਹਿਸੀਲਦਾਰ ਆ ਗਿਆ ਤੀਸਰੇ ਦਿਨ। ਉਹ ਕਹਿੰਦਾ, ਤਾਲੇ ਤੋੜੋ ਤੇ ਸ਼ਹਿਰ ਦੇ ਵਿੱਚ ਬਹਿ ਜਾਓ। ਤੇ ਬੜੇ ਬੜੇ ਜ਼ਿਮੀਂਦਾਰ ਸੀ, ਉਹਨਾਂ ਨੇ ਆਖਿਆ, ਭਾਈ ਇੱਥੇ ਅਸੀਂ ਕਿੱਥੇ ਮੱਝਾਂ ਬੰਨ੍ਹਾਂਗੇ, ਕਿੱਥੇ ਅਸੀਂ ਹੱਗਣ ਜਾਵਾਂਗੇ? ਸਾਨੂੰ ਤੂੰ ਦੇ ਚੱਕ, ਅਸੀਂ ਚੱਕਾਂ ਚੋਂ ਆਏ ਹਾਂ ਤੇ ਚੱਕ ਦੇ ਸਾਨੂੰ ਪਿੰਡ। ਤੇ ਫਿਰ ਤਹਿਸੀਲਦਾਰ ਨੇ ਆਖਿਆ, ਇਹ ਸਿੱਖਾਂ ਦਾ ਚੱਕ ਸੀ, 24, 4, 23, 25, ਕਹਿਣ ਲੱਗੇ ਤੁਸੀਂ ਜਾਓ 24 ਤੇ।
ਅਸੀਂ جس ویلے اوتھوں قافلہ ٹریا نا، ہن ساڈے نال تاں کوئی نہیں سی۔ اسیں چنو موڑ والی سڑک پائی کُد کے۔ اوہناں نے آکھیا سی پکھی موڑ، اوہ جیہڑا موڑ آیا نا ਚੰਨੂ ਮੋੜਾਂ ਤੇ، ਅਸੀਂ ਵਗ ਗਏ ਕਮਾਦੇ۔ ਕਮਾਦੇ اوتھے سمجھ لے ملکاں دے پنڈ سی۔ اوہ ਮਲਕ ਆਖਣ ਲੱਗੇ، ਭਾਈ ਇੱਥੇ ਤਾਂ ਇੱਕ ਮਰਲਾ ਵੀ ਹੈ ਨਹੀਂ، ਜੇ ਤੁਹਾਨੂੰ ਦਈਏ، ਇਹ ਤਾਂ ਜ਼ਮੀਨਾਂ ਸਾਡੀਆਂ ਪੱਕੀਆਂ۔ ਫਿਰ ਦੂਸਰੇ ਦਿਨ ਇੱਥੋਂ ਤਹਿਸੀਲਦਾਰ ਇੱਥੇ ਆਇਆ, ਪਤਾ ਕੀਤਾ ਵੀ ਉਹ ਤਾਂ ਕਮਾਦੀ ਹੈ। ਫਿਰ ਸਾਡੇ ਕੋਲ ਕਮਾਦੀ ਗਏ, ਕਹਿੰਦਾ ਤੁਸੀਂ ਇੱਥੋਂ ਟੁਰੋ, 24 25 ਚ ਚੱਲੋ। ਇੱਥੇ ਸਾਡੇ ਨਾਲ ਪਹਿਲਾਂ ਆਏ ਸੀ ਪੰਜਾਬੀ ਜੀ ਕਿੱਲੇ 'ਚ, اوہ ਕਣਕਾਂ ਖੜ੍ਹੀਆਂ اوہناں دے ناں ਹੋਈਆਂ ਸੀ۔ ਅਸੀਂ ਇੱਥੇ ਬਹਿ ਕੇ ਪਿੰਡ ਦੇ ਵਿੱਚ ਕੋਈ ਨਾ ਵੜਨ ਦੇ।
بابا جی، جس وقت تسیں ایتھے آئے آ، ایہہ سکھاں دا پنڈ سیگا؟
ਹਾਂ، ਸਿੱਖਾں۔
ایہہ خالی ہو چکیا سی؟
ਖਾਲੀ ਸੀ، ਸਾਡੇ ਨਾਲੋਂ ਪਹਿਲਾਂ ਪੰਜਾਬੀ ਆਏ ਸੀ ਦੂਸਰੇ ਬੰਦੇ।
اک میں تینوں سمجھانا، آہ کھڑا نا، اس کھڑے دی ایدھرلی لائن سارے حصار دے ضلعے دے بندے آ، اودھر سارے ਪੰਜਾਬੀ، فیروزپور والے، فریدکوٹ والے، اودھر
مڑ کے اوہ زمیناں ویکھیاں، ایتھے پئے رہے اسیں 3 دن۔
رت کے اوتھوں تسیں اٹھ کے وی ایتھے آ کے پنجابیاں والا پنگا پایا؟
ہاں، ਪੰਜਾਬੀ وڑن نہ دین پنڈ ਦੇ ਵਿੱਚ، اوہناں نوں کلے جیہدے ਵਿੱਚ ناں کرا لئے، لاٹ ہو گئی اوہناں دے۔
صحیح، صحیح۔
اوہ آکھن لگے ساڈی ਜ਼ਮੀਨ آ، اسیں مالک آں، اسیں پچھے چھڈ گئے۔ اوہ فیر ਤਹਿਸੀਲਦਾਰ ਆਖਣ ਲੱਗਿਆ، ਅੱਧੇ 25 ਚ ਜਾਓ، ਅੱਧੇ ਇੱਥੇ ਆਓ۔ ਅੱਧੇ ਅਸੀਂ 25 ਚ ਵਗ ਗਏ۔ ਕੁਮ੍ਹਾਰ ਸੀ ਅਸੀਂ ਚਾਰ ਪੰਜ ਘਰ, ਅਸੀਂ ਤਿੰਨ ਘਰ ਉੱਧਰ ਵਗ ਗਏ, ਤਿੰਨ ਇੱਥੇ ਰਹਿ ਗਏ, ਅੱਧੇ ਅੱਧੇ ਘਰ। ਤੇ ਲੁਹਾਰ ਸੀ, اوہ وی ਦੋ ਘਰ ਸੀ، ਇੱਕ ਉੱਥੇ ਰਹਿ ਗਏ, ਇੱਕ ਇੱਥੇ ਰਹਿ ਗਏ। ਉੱਥੇ ਕੁਮ੍ਹਾਰਾਂ ਦਾ ਰਕਬਾ, ਉੱਥੇ ਕੁਮ੍ਹਾਰਾਂ ਨੇ ਨਾਂ ਹੋਇਆ ਸੀ اوਹ ਰਕਬਾ 20 ਕਿੱਲੇ ਦੇ ਵਿੱਚ, اوਹ ਨਾ ਵੜਨ ਦੇਣ। ਅਸੀਂ ਪਿੰਡ ਦੇ ਉਰਲੇ ਪਾਸੇ ਬਕਾਏ 'ਚ ਬੈਠੇ। ਛੇਕੜ ਤਹਿਸੀਲਦਾਰ ਨੇ ਆਹ ਲਾਈਨ ਵਿਹਲੀ ਕਰਾਈ, ਬਈ ਇੱਕ ਪਾਸਾ ਛੱਡੋ, ਤੁਸੀਂ ਇੱਧਰ ਹੋ ਜਾਓ। ਉੱਥੇ ਵੀ ਐਵੇਂ ਇੱਕ ਪਾਸਾ ਛੱਡ ਦਿੱਤਾ ਇੱਕ ਲਾਈਨ ਦੇ ਵਿੱਚ। ਮੁੜ ਕੇ ਜਿਹਦੇ ਕੋਲ ਜ਼ਮੀਨ ਸੀ, ਉਹਦੀ ਜ਼ਮੀਨ ਰਹਿ ਗਈ, ਬਾਕੀ ਦੀ ਕੱਟੀ ਗਈ, ਜਿਹੜੇ ਐਵੇਂ ਪਰਲੂ ਸੀ ਬੇਜ਼ਮੀਨ। ਮੁੜ ਕੇ 11 ਕਿੱਲੇ ਤੋਂ ਉੱਤੇ ਇੱਥੇ ਲਾਟ ਨਹੀਂ ਹੋਈ, ਜਿਹੜੇ ਇੱਥੇ।
ایتھے 11 کلے ਦੀ ਲਾਟ ਆ؟
11 ਕਿੱਲੇ ਭਾਵੇਂ 2 ਮਰਬੇ ਸੀ, ਉਹਨੂੰ 11 ਕਿੱਲੇ ਮਿਲੇ ਇੱਥੇ। 25 ਦੇ ਵਿੱਚ ਮਰਬਾ ਮਰਬਾ, ਡੇਢ ਡੇਢ ਮਰਬਾ ਮਿਲਿਆ। ਉੱਥੇ ਵਾਹਵਾ ਸੀ ਜ਼ਮੀਨ। ਬਾਕੀ ਜ਼ਮੀਨ ਡੇਰੇ ਗਾਜ਼ੀ ਖਾਂ, ਲੋਧਰੇ, ਇੱਧਰ ਪਾ ਤੀ।
ਝੰਗ ਭੱਖਰ والے ਪਾਸੇ।
ਹਾਂ, ਤੇ ਸਿੰਧ ਤੀਕਰ ਪਈ ਜ਼ਮੀਨਾਂ। ਉੱਧਰ ਇੱਥੇ ਡੋਗਰਾਂ ਨੇ ਜਾਣਾ, ਜੂਆ ਖੇਡਣਾ, ਉੱਥੇ ਵੇਚ ਆਣੀ, ਜੂਆ ਖੇਡ ਲੈਣਾ, ਖਾ ਪੀ ਲੈ। ਹੁਣ ਇੱਥੇ ਵਾਲੇ 11 ਕਿੱਲੇ ਰਹਿ ਗਏ।
اچھا بابا جی، ایہہ دسو وی اودھر دی تے ایدھر دی زندگی ਦੇ وچ، رہن سہن ਦੇ وچ کنا کو فرق ہے، جدوں اوتھے تسیں رہندے سی تے ایتھوں دے؟
اوتھے کھان نوں بڑا سی۔
اچھا۔
کھان نوں ایہہ سی، دیسی گھیو، گوشت عام۔ مرگاں دی اسیں ہزار ہزار مرਗਾਂ دی ڈھار اے پنڈاں ਦੇ ਵਿੱਚ پھردے رہے۔ تے مرگے وجانے، اگانہہ ٹور کے ویچ لینے۔ پھڑ لینے، کھا لینے۔ اودوں ایہہ اسلحہ ہے نہیں سی، کڑکا لا دینا، ایہہ اوہناں نے ٹرنا نا راہیں پا کے، اوہ کڑکے دے وچ جیہدی لت اڑ گئی، اوہ سویر نوں جا کے پھڑ لینا۔
صحیح۔
حلال کرنا، کھا لینا۔ کٹا بچھا، ایہہ سمجھ لے 5 روپیاں دا ٹکا آ جاندا سی اودوں۔ جیہڑا اوہ ایتھے ہن 3 لکھ دا وکدا، ایہہ 5-5، 5-5 روپے۔ حصار دی منڈی لگدی سی اک مہینہ، جیویں اپنے لڈن لگدا۔ اک مہینے چ اک روٹی نہیں جانے اوتھے۔
کھیڈاں کھوڈاں کیہڑیاں کھیڈدے سی؟
کھیڈاں کی سی اودوں، نہ سکول سی۔
اچھا۔
کوئی چیز نہیں سی۔ اک ہاں؟
گتکا۔ گتکا کھیڈدے سی؟
گتکا سوٹی ਨਾਲ کھیڈدے سی۔
ہاں۔
اچھا۔
اوہ سوٹی دی لڑائی سی۔
ہاں، سوٹی دی، ڈنڈے سوٹی دی۔
ایڈے ایہدے نالوں وڈا ہونا، تھوڑا جیہا ایڈا، اوہناں ਨਾਲ ਖੇਡਣਾ تے بس۔
بابا جی، جیہڑے تسیں اوتھے تہاڈا رہن سہن سیگا، ہاں۔ تہاڈا جیہڑا سکھاں دے نال تہاڈا کوئی لڑائی جھگڑا یا کھتریاں دے نال؟
کھتریاں ਦੇ ਨਾਲ ਕੋਈ نہیں جھگڑا سی۔ اوہناں دے شادی ہونی، نیوندا باتی دینا۔
میل ورتن۔
ساڈے ہونی، اسیں اوہناں نوں سکا سودا دے دینا۔ اوہناں دے ہوئی، اوہناں نے سکا راشن دے دینا، بئی آپدے گھرے ਜਾ ਕੇ ਪਕਾਓ۔
میل ورتن سی سارا۔
میل ورتن سارا سیگا؟
ہاں۔
پھڈا کتھے سٹارٹ ہویا؟
ویاہ شادی ہوئی نا، ہن آپاں روٹی کر دیندے آں، فلانا آ جی ٹیم کر۔
ہاں جی۔
اوہناں ਨੇ ਰੋਟੀ ਕਰ دینی وی فلانے گھر دینی۔ اوہناں ਨੇ اکٹھا راشن دے دینا، سکا۔
سکا دے دیندے سی۔
پیسے دے دینے، گوشت لے کے کھان، بھاویں کچھ لے کے آپدے گھرے کھان۔
بابا جی، اک سوال، تسیں اوتھے اپنا بچپن گزاریا ہندوستان دے وچ، اپنے پنڈ دے وچ۔ ہاں۔ تہاڈے پنڈ دے وچ جیہڑے تہاڈے یار بیلی سی تہاڈی عمر دے، کوئی تہانوں یاد ہون اوہناں دا کسے دا نام، یا تہانوں کوئی بیلی یاد آؤندا ہووے تہاڈا اوس دور دا، تہاڈے بچپن دا بیلی کوئی تہانوں یاد ہووے، کوئی نام؟
اوہ جیہڑے سی نا ساڈے، جنہاں اسیں کم کردے سی، جی۔ اوہ مر کھپ گئے، اسیں مر کھپ گئے۔
جی، جی۔
ناں کی سی اوہدا کوئی یاد؟
نام یاد ہووے کوئی تہاڈا گوڑھا بیلی جیہڑا سی تہاڈے نال کھیڈدا ہوندا سی اوتھے بچپن دے وچ؟
اوہناں نے
سوچ لو بابا جی، تھوڑا سوچ کے دس دیو۔
اک سی اوہناں دا گھر، ایہناں دا کلیاڑاں دا۔
اچھا جی۔
اوہدا آدمی مر گیا، اوہنوں کہندے سی رنڈڑ بنانا۔
جی۔
اوہدا منڈا سی رادھا کشن۔
رادھا کشن۔
صحیح۔
رادھا کشن۔ تے اوہنوں کہندے ہوندے سی وی رنڈڑ بنانا۔ اوہناں دی دکان چنگی سی، ہریک بندہ اوہناں کولوں سودا لینا تے پیسے دینے اوہناں نے۔ ویاہ شادی ہووے تے اودوں ہی اوہناں کولے جانا وی سانوں راشن دیو یا پیسے دیو۔ اوہناں نے ہریک چیز دے رکھنی۔ اوہناں نے اک پیسہ دینا روپیے مگر ویاج دا۔ تے بھاویں توں 6 مہینے ورتی جا۔ چھماہی تے آ کے اوہناں نے اوہناں نے آکھنا نا ہن تیری نکل گئی۔
حساب کر لینا۔
اوہناں نے، اوہ تاں بندے وی چنگے سی۔ اوہناں نے جیہڑے نے لے آؤندا نا، اوہنے جانا کلیاڑ تے آپدا مال جوڑ لیو۔ جیہڑا بھا منڈی دا ہونا، اوس بھا اوہناں نے مال چکنا، اوہدے کولے دانا نہ بچے، سارے جوڑ لئے۔
چک لینا۔
اک واری جوڑ کے جنی تینوں لوڑ ہے رکھ لے، فیر اوہناں نے دے دے۔ باقی مال خیال رکھدے۔
اک دوسرے دا خیال رکھدے سی لوک۔
ایتھے تاں کسے کول لے لیندے۔
ہاں، دیندا نہیں۔
ہاں۔
ایتھے ایہہ رواج اے۔
ہاں جی۔
ساڈے ہن ایتھے بندہ اک، اوہ جیہڑا صادق دا منڈا نہیں بھائی؟
ہاں جی۔
اوہنوں پیسے دینے سی 4 لکھ۔
ایہہ کٹ دیو وچوں۔
اوہ اسیں، میرے منڈے دا بیلی سی۔ اوہ مجھ لے گیا 3.5 لکھ دی۔ اوہنے چار دی رکھی۔
کون میں کون؟
ہن جے آواز ماری نا، گھروں نہیں نکلدا۔
ہاں جی۔
تے اگے اوہ ساری رات منڈے کول گزارنی۔ جی۔ بیٹھے رہنا گپاں۔
بس داء لا لیا ہن۔
کوئی ایہو جیہی گل سناؤ جیہڑی کوئی اج تک تہانوں یاد رہندی ہووے اوتھوں دی۔
اوہ اوتھے سی یار، اوتھے تاں ایہی سی، کھان پین چنگا سی۔ طاقتاں سی۔ ایہہ سر پاڑ جانے، سوٹیاں ਨਾਲ لڑی جانا۔
ہاں۔
اسیں لڑائی ویکھدے نا، کسے دا نقصان کردے۔ آہ جیہڑے اوڈ ہوندے۔
ہاں، ہاں، ہاں۔
آہ بھیڈاں والے۔
جی، جی۔
ایہہ ہندوآں دے پنڈ وگ جاندے نا، تے ایہناں نوں نال لڑائی ہو جاندی۔ تے 20-20 ਬੰਦੇ ایہناں دے مگر ہو جاندے۔ ایہناں بڈھیاں کولے ہونا بانس، اوہنے ایہو جیہے مارنے بڈھی نے، اوہنے سوٹی مار جانی۔
اچھا۔
اوڈ نے۔ تے ایہناں دے مارنی اوہناں نے، اوسے ویلے اڈ لینے آ۔
ہاں۔
ایہہ لڑائی ہوندی۔ خون چوندے رہندے، ڈگدے رہندے نیں۔
چنگے بھلے جو رہندے پئے سیگے تے کی وجہ بنی بئی کی تسیں اودوں ویکھیا جیہڑا ایدھر نوں؟
ایہہ وجہ بنی اے بھائی، اپنے پاکستان بنیا نا جس ویلے۔ ایہہ جیہڑا قائد اعظم سی نا، محمد علی جناح۔
محمد علی جناح۔
پچھے حصہ کوئی نہیں سی کڑیاں دا اودوں۔ ایہہ حصہ تاں بنیا۔ ایہہ مسٹر جناح نے ملے نا اتنے ضلعے۔
ہاں جی۔
اچھا۔
تے پاکستان بنایا ایہنے۔ تے اودوں پاکستان بنیا، اگے کوئی کسے کڑی دا حصہ نہیں، کوئی کسے دا۔
آہ، اوہ ہندو نہیں سی دیندے نا۔
ہندو نہیں دیندے، مسلمان نہیں دیندے۔
ہندوآں دے قانون دے مطابق عورت نوں وراثت دے وچ کوئی حصہ نہیں۔
نا، اسیں وی نہیں دیندے سی۔
اچھا۔
ایتھے تاں میرا مکان اے، میں مکان ویچدا، کڑی نے آکھنا میں ویچدا۔ دیندی اے گورنمنٹ۔
اچھا، اودوں کرن کی رہے سی تسیں جدوں ونڈ ہوئی، تہانوں پتہ لگیا ہن اسیں گھر چلے آں ایتھوں چھڈ کے اپنا سارا؟
اودوں چھڈ کے جد ٹر پئے، مارا اکٹھی ہو گئی، جیہڑا اوتھے رہندا سی، اوہدے تے گنڈاسے بہندے سی۔
اچھا۔
کڈھدے سی۔
کڈھدے سی، ایدھر اسیں کڈھے آ۔
اوہناں نے بچایا نہیں تہانوں؟
نہیں۔
رات نوں لٹدے سی نا، جیویں اک پنڈ آ۔
لٹدے سی۔
ویکھیا کہ کلا گھر اے مسلماناں دا رہ گیا، ہاں۔ رات نوں رل کے بہہ جانا۔ بس۔ اوہ فیر ہر بندہ آپدا سر بچا کے بھج آیا۔ تے ایتھے ہیڈ سلیمانکی جیہڑا کیمپ لگا سی، ایہہ تسیں پاکستان آ کے کیہڑے کیمپ چ رہے سی اینی دیر؟
اسیں اک ای رات رہے آں حویلی۔
حویلی لکھا۔
ہاں۔
کہندے نا؟
ہاں۔
حویلی لکھا ای لگدا اودوں۔
اوہ سمجھ لے ہیڈ توں کوئی 2-3 میل اُراں نوں اے نا۔
ہاں جی۔
حویلی 4 میل ہونی اے اینی کو۔
اوتھے کیمپ لگا سی؟
کیمپ اوتھے رہ گئے رات۔
اچھا۔
تے راشن دتا گورنمنٹ نے، چول چول پکا کے، ایہو جیہی چیزاں۔ اوتھوں ٹرے اسیں فیر سمجھ 3-4 دناں چ۔
پورے پہنچے۔ اوتھوں تسیں پیدل چلدے ای رہے؟
پیدل ای اسیں چلدے رہے آں۔ نلکا جدوں پاکستان وڑ گئے نا، نلکے والے جتھے آیا ہونا نا بئی ایتھے پڑاء لانا، اودوں ای نلکے لا لیندے۔
ہاں۔
اچھا، اودوں ای؟
پانی پین واسطے نلکے نال دے نال لگدے۔
ہاں، جتھے پانی لبھنا اوتھے رک جانا۔
ہاں، اوتھے۔
اوتھے رات وی کٹ لینی، ہاں۔ دنے فیر تر پینا۔
پر پورے اسیں 3 دن رہے۔
کیویں یاد آؤندی پنڈ دی؟
ਪਿੰਡ ਦੀ ਯਾਦ ਆਉਂدی اے؟
ہاں۔
بابا جی، اگر تہانوں ہن موقع ملے، اگر تہانوں ہن موقع ملے اوتھے جان دا، تسیں اپنا پنڈ پہچان لو گے؟
اک منٹ۔
کی کی نشانیاں سیگیاں پنڈ دیاں؟
پنڈ دے وچ نشانیاں ایہہ سی، پپل سی، آہ تلاء سی، جوہڑ بنے آ، اسیں چھپڑ کہندے سی، ایتھے چھپڑ کہندے۔ اوتھے میرانی علاقہ سی، مٹی کڈھ کڈھ کے 7-8 فٹ ڈونگھا کیتی اے۔ بارش پینی، اوہ پانی دا بھر جانا، سال بھر پانی نہیں مکدا سی۔ تے اوتھے کھڑا پپل۔ تے دوآ سی جیہڑا پانی پین والا سی، نہر دا پانی پاؤندے سی، اک اوہ سی۔